घर में कितने जने थे?
ਚਾਰ ਜਣੇ।
कौन कौन था?
ਇੱਕ ਕੁੜੀ ਹੈ, ਇੱਕ ਮੁੰਡਾ ਸੀਗਾ, ਇੱਕ ਉਹਦਾ ਪਿਓ ਸੀਗਾ, ਇੱਕ ਉਹਦੀ
नाम क्या थे इनके?
नाम का पता नहीं।
लड़की कितने साल की थी?
लड़की चार साल की थी, लड़का दो साल का ਸੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਅਮਨ ਬੰਸਲ।
ਕੀ ਹੋਇਆ ਕਿ ਕਿਹੜੀ ਜਗ੍ਹਾ ਜੀ ਇਹ?
ਇਹ ਮਾਰਕੀਟ ਕਲੋਨੀ ਹੈ ਜੀ।
ਅੱਛਾ ਜੀ।
ਅਤੇ ਮੈਨੂੰ ਹੁਣੀ ਕਿਸੇ ਦਾ ਫੋਨ ਆਇਆ, ਮੈਂ ਜਗਦੀਸ਼ ਕਲੋਨੀ ਰਹਿਣ ਵਾਲਾ ਵਾਸੀ ਹਾਂ, ਆਮ ਆਦਮੀ ਪਾਰਟੀ ਤੋਂ ਬਲੋਕ ਪ੍ਰੈਜ਼ੀਡੈਂਟ ਹਾਂ।
ਹੂੰ।
ਅਤੇ ਮੈਨੂੰ ਹੁਣੀ ਕਿਸੇ ਦਾ ਫੋਨ ਆਇਆ ਕਿ ਉਰੇ ਐਵੇਂ ਕੁਛ ਚਾਂਸਿਸ ਹੋ ਗਏ ਕਿ ਦੋ ਮੀਆਂ ਬੀਵੀ ਔਰ ਦੋ ਬੱਚੇ, ਉਹ ਮੂਰਛੀ ਹਾਲਤ 'ਚ ਸੀਗੇ ਉਹ ਆਲਮੋਸਟ, ਅਤੇ ਉਹਨਾਂ ਨੂੰ ਅਨਕੋਂਸ਼ੀਅਸ ਸੀ ਬਿਲਕੁਲ ਹੀ। ਅਤੇ ਮੈਂ ਆਇਆ, ਦੇਖਿਆ ਮੌਕਾ, ਅਤੇ ਵਿਚਾਰੇ ਵਾਕਈ ਨਾ ਤਾਂ ਮੀਆਂ ਬੀਵੀ ਨੂੰ ਕੋਈ ਹੋਸ਼ ਸੀ ਨਾ ਬੱਚਿਆਂ ਨੂੰ, ਅਤੇ ਉਹਨਾਂ ਨੂੰ ਐਂਬੂਲੈਂਸ 'ਚ ਲਾ ਕੇ ਭੇਜਿਆ।
ਕਿੰਨੇ ਜਣੇ ਸੀ ਘਰ 'ਚ?
ਚਾਰ ਹੀ ਬੱਚੇ ਸੀ, ਚਾਰ ਹੀ ਸੀਗੇ, ਦੋ ਮੀਆਂ ਬੀਵੀ, ਦੋ ਬੱਚੇ।
ਤੁਹਾਨੂੰ ਤੁਹਾਨੂੰ ਕਾਰਨ ਕੀ ਲੱਗਿਆ ਵੈਸੇ?
ਕਾਰਨ ਜਾਂ ਤਾਂ ਜਿਹੜਾ ਉਰੇ ਲੋਕਾਂ ਨੇ ਦੱਸਿਆ ਬਈ ਅੰਦਰ ਕੋਲਿਆਂ ਦੀ ਅੱਗ ਜਲ ਰਹੀ ਸੀ, ਜਾਂ ਤਾਂ ਉਹਦੇ ਕਾਰਨ ਕਮਰੇ 'ਚ ਆਕਸੀਜਨ ਖਤਮ ਹੋਣ ਕਾਰਨ ਮਿਸ ਹੈਪਨਿੰਗ ਹੋਈ, ਜਾਂ ਬਾਕੀ ਹੋਰ ਕੀ ਚਾਂਸਿਸ ਆ ਫੂਡ ਪੁਆਇਜ਼ਨਿੰਗ ਜਾਂ ਹੋਰ ਕੁਛ, ਉਸ ਚੀਜ਼ ਦਾ ਆਪਾਂ ਕਹਿ ਨਹੀਂ ਸਕਦੇ।
ਕੀ ਨਾਮ ਕੀ ਇਹਨਾਂ ਦੇ ਜੀ?
ਮਹਿਤਾਬ, ਰਕਿਆ ਅਤੇ ਦੋ ਬੱਚੇ, ਇੱਕ ਬੱਚਾ ਨੂੰ ਰਕਿਆ, ਬਾਪ ਦਾ ਨਾਮ ਮਹਿਤਾਬ ਨਵਾਬ, ਜਿਹੜਾ ਉਰੇ ਮੁਹੱਲੇ ਵਾਲਿਆਂ ਨੇ ਦੱਸਿਆ ਮੈਨੂੰ।
ਬੱਚਿਆਂ ਦਾ ਦੋ ਬੱਚੇ, ਚਾਰ ਸਾਲ ਦੀ ਕੁੜੀ ਹੈ।
ਕਿੰਨੇ ਕੁ ਸਾਲ ਦੇ ਸੀਗੇ ਜਵਾਕ?
ਬੱਚੇ ਛੋਟੇ ਛੋਟੇ ਸੀ, ਢਾਈ ਢਾਈ ਤਿੰਨ ਤਿੰਨ ਸਾਲਾਂ ਦੇ ਬੱਚੇ ਸੀ, ਛੋਟੇ ਛੋਟੇ ਬੱਚੇ ਸੀ।
घर में कितने जने थे?
ਚਾਰ ਜਣੇ।
कौन कौन था?
ਇੱਕ ਕੁੜੀ ਹੈ, ਇੱਕ ਮੁੰਡਾ ਸੀਗਾ, ਇੱਕ ਉਹਦਾ ਪਿਓ ਸੀਗਾ, ਇੱਕ ਉਹਦੀ
नाम क्या थे इनके?
नाम का पता नहीं।
लड़की कितने साल की थी?
लड़की चार साल की थी, लड़का दो साल का ਸੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਅਮਨ ਬੰਸਲ।
ਕੀ ਹੋਇਆ ਕਿ ਕਿਹੜੀ ਜਗ੍ਹਾ ਜੀ ਇਹ?
ਇਹ ਮਾਰਕੀਟ ਕਲੋਨੀ ਹੈ ਜੀ।
ਅੱਛਾ ਜੀ।
ਅਤੇ ਮੈਨੂੰ ਹੁਣੀ ਕਿਸੇ ਦਾ ਫੋਨ ਆਇਆ, ਮੈਂ ਜਗਦੀਸ਼ ਕਲੋਨੀ ਰਹਿਣ ਵਾਲਾ ਵਾਸੀ ਹਾਂ, ਆਮ ਆਦਮੀ ਪਾਰਟੀ ਤੋਂ ਬਲੋਕ ਪ੍ਰੈਜ਼ੀਡੈਂਟ ਹਾਂ।
ਹੂੰ।
ਅਤੇ ਮੈਨੂੰ ਹੁਣੀ ਕਿਸੇ ਦਾ ਫੋਨ ਆਇਆ ਕਿ ਉਰੇ ਐਵੇਂ ਕੁਛ ਚਾਂਸਿਸ ਹੋ ਗਏ ਕਿ ਦੋ ਮੀਆਂ ਬੀਵੀ ਔਰ ਦੋ ਬੱਚੇ, ਉਹ ਮੂਰਛੀ ਹਾਲਤ 'ਚ ਸੀਗੇ ਉਹ ਆਲਮੋਸਟ, ਅਤੇ ਉਹਨਾਂ ਨੂੰ ਅਨਕੋਂਸ਼ੀਅਸ ਸੀ ਬਿਲਕੁਲ ਹੀ। ਅਤੇ ਮੈਂ ਆਇਆ, ਦੇਖਿਆ ਮੌਕਾ ਅਤੇ ਵਿਚਾਰੇ ਵਾਕਈ ਨਾ ਤਾਂ ਮੀਆਂ ਬੀਵੀ ਨੂੰ ਕੋਈ ਹੋਸ਼ ਸੀ, ਨਾ ਬੱਚਿਆਂ ਨੂੰ, ਅਤੇ ਉਹਨਾਂ ਨੂੰ ਐਂਬੂਲੈਂਸ 'ਚ ਲਾ ਕੇ ਭੇਜਿਆ।
ਕਿੰਨੇ ਜਣੇ ਸੀ ਘਰ 'ਚ?
ਚਾਰ ਹੀ ਬੱਚੇ ਸੀ, ਚਾਰ ਹੀ ਸੀਗੇ, ਦੋ ਮੀਆਂ ਬੀਵੀ, ਦੋ ਬੱਚੇ।
ਤੁਹਾਨੂੰ ਤੁਹਾਨੂੰ ਕਾਰਨ ਕੀ ਲੱਗਿਆ ਵੈਸੇ?
ਕਾਰਨ ਜਾਂ ਤਾਂ ਜਿਹੜਾ ਉਰੇ ਲੋਕਾਂ ਨੇ ਦੱਸਿਆ ਬਈ ਅੰਦਰ ਕੋਲਿਆਂ ਦੀ ਅੱਗ ਜਲ ਰਹੀ ਸੀ, ਜਾਂ ਤਾਂ ਉਹਦੇ ਕਾਰਨ ਕਮਰੇ 'ਚ ਆਕਸੀਜਨ ਖਤਮ ਹੋਣ ਕਾਰਨ ਮਿਸ ਹੈਪਨਿੰਗ ਹੋਈ, ਜਾਂ ਬਾਕੀ ਹੋਰ ਕੀ ਚਾਂਸਿਸ ਆ, ਫੂਡ ਪੁਆਇਜ਼ਨਿੰਗ ਜਾਂ ਹੋਰ ਕੁਛ, ਉਸ ਚੀਜ਼ ਦਾ ਆਪਾਂ ਕਹਿ ਨਹੀਂ ਸਕਦੇ।
ਕੀ ਨਾਮ ਕੀ ਇਹਨਾਂ ਦੇ ਜੀ?
ਮਹਿਤਾਬ, ਰਕਿਆ ਅਤੇ ਦੋ ਬੱਚੇ, ਇੱਕ ਬੱਚਾ ਨੂੰ ਰਕਿਆ, ਬਾਪ ਦਾ ਨਾਮ ਮਹਿਤਾਬ ਨਵਾਬ, ਜਿਹੜਾ ਉਰੇ ਮੁਹੱਲੇ ਵਾਲਿਆਂ ਨੇ ਦੱਸਿਆ ਮੈਨੂੰ।
ਬੱਚਿਆਂ ਦਾ ਦੋ ਬੱਚੇ, ਚਾਰ ਸਾਲ ਦੀ ਕੁੜੀ ਹੈ।
ਕਿੰਨੇ ਕੁ ਸਾਲ ਦੇ ਸੀਗੇ ਜਵਾਕ?
ਬੱਚੇ ਛੋਟੇ ਛੋਟੇ ਸੀ, ਢਾਈ ਢਾਈ ਤਿੰਨ ਤਿੰਨ ਸਾਲਾਂ ਦੇ ਬੱਚੇ ਸੀ, ਛੋਟੇ ਛੋਟੇ ਬੱਚੇ ਸੀ।